ਕੀ ਹਾਲ ਹੈ ਜੀ ਸਾਰਿਆਂ ਦੇ? ਆਸ ਕਰਦੇ ਸਾਰੇ ਠੀਕ ਹੋਵੋਗੇ। ਆਪਾਂ ਲੈ ਕੇ ਆਏ ਦੋ ਹਜ਼ਾਰ ਪੱਚੀ ਦੀਆਂ ਛੱਬੀ ਅਪ੍ਰੈਲ ਤੇ ਸਤਾਈ ਅਪ੍ਰੈਲ ਦੀਆਂ ਬਾਜ਼ੀਆਂ ਦੇ ਨਤੀਜੇ ਜੀ। ਪਿੰਡ ਆ ਗਿਆ ਜੀ ਔਲਖਾਂ, ਜ਼ਿਲ੍ਹਾ ਆ ਗਿਆ ਸ਼੍ਰੀ ਮੁਕਤਸਰ ਸਾਹਿਬ। ਛੱਬੀ ਅਪ੍ਰੈਲ ਦੀ ਬਾਜ਼ੀ ਹੈ ਜੀ ਦੋ ਹਜ਼ਾਰ ਪੱਚੀ ਦੀ। ਇੱਕ ਸੌ ਤੇ ਸੱਠ ਕਬੂਤਰ ਉੱਡੇ ਸੀਗੇ ਜੀ, ਬਾਈ ਸੌ ਸੀਗਾ ਮੁੱਢ। ਛੇ ਵੱਜ ਕੇ ਤੀਹ ਮਿੰਟ ਤੇ ਬਾਜ਼ੀ ਨਿਬੜ ਗਈ ਸੀਗੀ ਜੀ। ਵਿੰਦਾ ਭੂੰਦੜ ਸੀਗਾ ਜੀ ਐਕਟਿਵਾ ਦਾ ਜੇਤੂ ਪਹਿਲਾ ਨੰਬਰ। ਦੂਜਾ ਨੰਬਰ ਸੀਗਾ ਜੀ ਮੇਲਾ ਮਊਆਣਾ ਐਲ ਈ ਡੀ, ਇਹ ਦੂਜਾ ਨੰਬਰ ਸੀਗਾ ਜੀ। ਅਤੇ ਤੀਜਾ ਨੰਬਰ ਸੀਗਾ ਜੀ ਕਾਲੀ ਸਰਪੰਚ ਸ਼ੇਰਾਂ ਵਾਲੀ, ਕਾਲੀ ਸਰਪੰਚ ਸ਼ੇਰਾਂ ਵਾਲੀ ਦਾ ਸੀਗਾ ਜੀ ਤੀਜਾ ਨੰਬਰ, ਇਹ ਵੀ ਐਲ ਸੀ ਡੀ ਜੇਤੂ ਸੀਗਾ ਜੀ। ਚੌਥਾ ਨੰਬਰ ਬਣਿਆ ਜੀ ਬਬਲੀ ਖੁੱਡੀਆਂ ਸੋਨੇ ਦੀਆਂ ਠੱਲਾਂ, ਚਾਰ ਨਾਮ ਸੀਗੇ ਜੀ। ਅਤੇ ਅਗਲੀ ਬਾਜੀ ਆ ਗਈ ਜੀ ਪਿੰਡ ਦੁੱਲੇ ਵਾਲਾ, ਪਿੰਡ ਦੁੱਲੇ ਵਾਲਾ, ਜ਼ਿਲ੍ਹਾ ਬਠਿੰਡਾ, ਮਿਤੀ ਛੱਬੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇੱਕ ਸੌ ਗਿਆਰਾਂ ਕਬੂਤਰ ਉੱਡੇ ਸੀਗੇ ਜੀ। ਚਾਰ ਵੱਜ ਕੇ ਪੰਤਾਲੀ ਮਿੰਟ 'ਤੇ ਬਾਜੀ ਹੋ ਗਈ ਸੀਗੀ ਸਾਂਝੀ। ਪਹਿਲਾ ਨੰਬਰ ਬਣਾਇਆ ਸੀਰਾ ਦੀਪਗੜ੍ਹ ਫਰਿੱਜ ਪਲੱਸ ਸਾਂਝੀ। ਦੂਜਾ ਨੰਬਰ ਬਣਾਇਆ ਜੀ ਜਿੰਦਾ ਸੁਖਾਨੰਦ ਕੂਲਰ ਪਲੱਸ ਸਾਂਝੀ। ਅਤੇ ਤੀਜਾ ਨੰਬਰ ਬਣਾਇਆ ਜੀ ਰਘਵੀਰ ਤਲਵੰਡੀ ਕੱਪ ਪਲੱਸ ਸਾਂਝੀ। ਤਿੰਨ ਨਾਮ ਸੀਗੇ ਜੀ ਅਤੇ ਪੰਜਾਂ ਸਾਂਝੀ ਹੋਈ ਸੀ। ਫਿਰ ਆ ਗਈ ਸੀਪਾ ਬਿਲਾਸਪੁਰ ਸਾਂਝੀ ਅਤੇ ਮਨਪ੍ਰੀਤ ਜੰਗੀਆਣਾ ਸਾਂਝੀ ਜੀ। ਇਹਨਾਂ ਪੰਜਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀਗੀ ਜੀ। ਅਤੇ ਅਗਲੀ ਬਾਜੀ ਆ ਗਈ ਜੀ ਪਿੰਡ ਰੂਮੀ, ਜ਼ਿਲ੍ਹਾ ਲੁਧਿਆਣਾ, ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ। ਨੜਿਨਵੇਂ ਕਬੂਤਰ ਉੱਡੇ ਸੀਗੇ ਜੀ। ਛੇ ਵੱਜ ਕੇ ਪੰਜਾਹ ਮਿੰਟ 'ਤੇ ਬਾਜੀ ਹੋ ਗਈ ਸਾਂਝੀ, ਪਰਚੀਆਂ ਪਈਆਂ ਸੀ। ਪਹਿਲਾ ਨੰਬਰ ਬਣਾਇਆ ਜੀ ਫਤਿਹ ਗਿੱਲ ਮੋਟਰਸਾਈਕਲ, ਦੂਜਾ ਨੰਬਰ ਬਣਾਇਆ ਜੀ ਕਾਕਾ ਲੀਲਾ ਫਰਿੱਜ ਅਤੇ ਤੀਜਾ ਨੰਬਰ ਬਣਾਇਆ ਜੀ ਜੀਤਾ ਚੰਨਣਵਾਲ ਕੂਲਰ। ਚਾਰਾਂ ਚਾਰਾਂ ਕਬੂਤਰਾਂ ਦੀ ਬਾਜੀ ਸਾਂਝੀ ਹੋਈ ਸੀ, ਚੌਥੇ ਦਾ ਨਾਂ ਨਹੀਂ ਪਤਾ ਆਪਾਂ ਨੂੰ। ਤਿੰਨ ਨਾਮ ਸੀਗੇ ਜੀ, ਤਿੰਨਾਂ ਦੀਆਂ ਪਰਚੀਆਂ ਪਈਆਂ ਸੀ ਇਹਨਾਂ ਦੀਆਂ। ਫਿਰ ਆ ਗਿਆ ਜੀ ਪਿੰਡ ਬਾਦਲ, ਬੱਤੀ ਸੌ ਮੁੱਢ ਸੀਗਾ, ਚੌਂਤਰ ਕਬੂਤਰ ਉੱਡੇ ਸੀਗੇ, ਦੋ ਕਬੂਤਰਾਂ 'ਚ ਬਾਜੀ ਸਾਂਝੀ ਹੋ ਗਈ ਸੀਗੀ ਜੀ। ਜੋਤੀ ਮਲੋਟ ਫਰਿੱਜ ਪਲੱਸ ਵਾਧਾ ਪਲੱਸ ਸਾਂਝੀ, ਸੁਖਜਿੰਦਰ ਜੈ ਸਿੰਘ ਵਾਲਾ ਕੂਲਰ ਪਲੱਸ ਸਾਂਝੀ ਪਲੱਸ ਵਾਧਾ ਜੀ। ਅਤੇ ਚੌ ਤੀਜਾ ਨੰਬਰ ਸੀਗਾ ਜੀ ਸੰਦੀਪ ਤੁੰਗ ਵਾਲੀ ਐਲ ਈ ਡੀ। ਦੋ ਨਾਮ ਸੀ, ਤਿੰਨ ਨਾਮ ਸੀਗੇ ਜੀ ਅਤੇ ਦੋਵਾਂ 'ਚ ਸਾਂਝੀ ਹੋਈ ਸੀਗੀ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ, ਧੰਨਵਾਦ।